ਅਸੀਂ ਤਾਂ ਭਾਈ ਇਹੀ ਚਾਹੁੰਦੇ ਆ ਵੀ ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਕਿਉਂਕਿ ਜਿਹੜੇ ਸਾਡੇ ਗਰਮੀ ਦੇ ਰੁਝੇਵੇਂ ਗਰਮੀ 'ਚ ਸਹਿੰਦੇ ਆ, ਸਿਆਲ ਦੇ ਰੁਝੇਵੇਂ ਸਾਡੇ ਸਿਆਲ 'ਚ ਸਹਿੰਦੇ ਆ। ਅਸੀਂ ਤਾਂ ਕਹਿੰਦੇ ਹਾਂ ਪਰਮਾਤਮਾ ਇਹਨਾਂ ਨੂੰ ਇੰਨਾ ਦੇਵੇ ਜਿਵੇਂ ਛੱਪੜਾਂ 'ਚ ਪਾਣੀ ਆ।
KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਬਲਾਕ ਸਹਿਣਾ ਅਧੀਨ ਆਉਂਦੇ ਪਿੰਡ ਮੌੜ ਨਾਭਾ ਵਿਖੇ ਸਿੱਖ ਸੇਵਾ ਸੁਸਾਇਟੀ ਪੰਜਾਬ ਦੀ ਸਰਪ੍ਰਸਤੀ ਹੇਠ ਭਾਈ ਜਗਸੀਰ ਸਿੰਘ ਮੌੜ ਵੱਲੋਂ ਅੱਜ ਕੜਾਕੇ ਦੀ ਸਰਦੀ ਦੇ ਪਹਿਲੇ ਪੜਾਅ ਵਿੱਚ ਲੋੜਵੰਦ ਬਜ਼ੁਰਗਾਂ, ਬੱਚਿਆਂ ਨੂੰ ਕੋਟੀਆਂ ਤੇ ਬੂਟ ਜਰਾਬਾਂ ਵੰਡੀਆਂ ਗਈਆਂ। ਉਹਨਾਂ ਦੱਸਿਆ ਕਿ ਇਹ ਸੇਵਾ ਜਥੇਦਾਰ ਰਣਜੀਤ ਸਿੰਘ ਕੈਨੇਡਾ ਵੱਲੋਂ ਹਰ ਸਾਲ ਸਰਦੀਆਂ ਦੇ ਮੌਸਮ ਵਿੱਚ ਕੋਟੀਆਂ, ਬੂਟ ਜਰਾਬਾਂ ਵੰਡ ਕੇ ਕੀਤੀ ਜਾਂਦੀ ਹੈ। ਉਹਨਾਂ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਸਾਡੀ ਸਿੱਖ ਸੇਵਾ ਸੁਸਾਇਟੀ ਵੱਲੋਂ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ, ਦਵਾਈਆਂ, ਬੇਘਰਿਆਂ ਨੂੰ ਘਰ ਅਤੇ ਲੜਕੀਆਂ ਦੀ ਸ਼ਾਦੀ ਤੋਂ ਇਲਾਵਾ ਅਨੇਕਾਂ ਸੇਵਾਵਾਂ ਨਿਭਾਈਆਂ ਜਾਂਦੀਆਂ ਹਨ। ਉਹਨਾਂ ਕਿਹਾ ਕਿ ਇਹ ਸੇਵਾਵਾਂ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਸਦਕਾ ਹੀ ਨਿਰੰਤਰ ਚੱਲ ਰਹੀਆਂ ਹਨ। ਉਹਨਾਂ ਐਨ ਆਰ ਆਈ ਭਰਾਵਾਂ ਦਾ ਅਤੇ ਵਿਸ਼ੇਸ਼ ਤੌਰ ਤੇ ਜਥੇਦਾਰ ਰਣਜੀਤ ਸਿੰਘ ਕੈਨੇਡਾ ਦਾ ਧੰਨਵਾਦ ਕੀਤਾ ਗਿਆ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਜਿਨ੍ਹਾਂ ਦੀ ਬਦੌਲਤ ਅੱਜ ਸਾਰੇ ਬਜ਼ੁਰਗਾਂ ਨੂੰ, ਬੱਚਿਆਂ ਨੂੰ ਬੂਟ, ਕੋਟੀਆਂ, ਜਿਹੜੀਆਂ ਜਰਾਬਾਂ ਦਿੱਤੀਆਂ ਗਈਆਂ, ਕਿਉਂਕਿ ਠੰਡ ਹੈ, ਠ- ਸੁੱਕੀ ਠੰਡ ਪੈ ਰਹੀ ਹੈ ਜੀ। ਅੱਜ ਤਕਰੀਬਨ ਗਿਆਰਾਂ ਦਸੰਬਰ ਹੋ ਚੁੱਕਿਆ ਹੈ। ਦਸੰਬਰ ਦੇ ਵਿੱਚ ਜਿਹੜਾ ਹੈਗਾ ਤਕਰੀਬਨ ਚੌਵੀ ਦਸੰਬਰ ਤੋਂ ਸ਼ਹੀਦੀ ਦਿਹਾੜੇ ਸ਼ੁਰੂ ਹੋ ਜਾਣੇ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਬੱਚਿਆਂ ਦੇ, ਫਰਜ਼ੰਦਾਂ ਦੇ। ਇਹ ਕੜਾਕੇ ਦੀ ਠੰਡ ਜਿਹੜੀ ਪੈ ਰਹੀ ਹੈ, ਜਿਹਦੇ ਵਿੱਚ ਬੱਚਿਆਂ ਤੇ ਬਜ਼ੁਰਗਾਂ ਨੂੰ ਜਿਹੜੀ ਹੈਗੀ ਆ ਬਚਾਉਣਾ ਬਹੁਤ ਜ਼ਰੂਰੀ ਹੈ। ਉਸ ਕਰਕੇ ਬੜਾ ਧੰਨਵਾਦ ਹੈ। ਮਾਈਆਂ ਵੀ ਧੰਨਵਾਦ ਕਰਨਾ ਚਾਹੁੰਦੀਆਂ ਜਥੇਦਾਰ ਜੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਅ, ਬੱਚਿਆਂ ਦੇ ਲਈ ਵੀ, ਬਜ਼ੁਰਗਾਂ ਦੇ ਲਈ ਵੀ ਬੂਟ ਜਰਾਬਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ। ਮਾਤਾ ਜੀ, ਕਿੱਦਾਂ ਲੱਗਦਾ ਅ, ਜਥੇਦਾਰ ਜੀ ਵੱਲੋਂ ਬੂਟ ਜਰਾਬਾਂ ਦੀ ਸੇਵਾ ਕੀਤੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਭਾਈ ਇਹੀ ਚਾਹੁੰਦੇ ਆ ਵੀ ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਕਿਉਂਕਿ ਜਿਹੜੇ ਸਾਡੇ ਗਰਮੀ ਦੇ ਰੁਝੇਵੇਂ ਗਰਮੀ 'ਚ ਸਹਿੰਦੇ ਆ, ਸਿਆਲ ਦੇ ਰੁਝੇਵੇਂ ਸਾਡੇ ਸਿਆਲ 'ਚ ਸਹਿੰਦੇ ਆ। ਅਸੀਂ ਤਾਂ ਕਹਿੰਦੇ ਹਾਂ ਪਰਮਾਤਮਾ ਇਹਨਾਂ ਨੂੰ ਇੰਨਾ ਦੇਵੇ ਜਿਵੇਂ ਛੱਪੜਾਂ 'ਚ ਪਾਣੀ ਆ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜਥੇਦਾਰ ਜੀ, ਇਹ ਸਧਾਰਨ ਬੱਚੀਆਂ ਵਿਚਾਰੀਆਂ, ਸਧਾਰਨ ਪਰਿਵਾਰ ਆ ਨਾ, ਬਹੁਤ ਇਹਨਾਂ ਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਦੁਨੀਆ ਦਾ ਨਹੀਂ ਹੈ ਨਾ, ਇਦਾਂ ਦੁਨੀਆਦਾਰੀ ਦਾ ਨਹੀਂ ਪਤਾ। ਵਿਚਾਰੇ ਬੜੀ ਮਤਲਬ ਗਰੀਬੀ ਨਾਲ ਘੁਲ ਕੇ ਦਿਨ ਕੱਟ ਰਹੇ ਆ। ਬੜਾ ਧੰਨਵਾਦ ਤੁਹਾਡਾ ਠੰਡ ਤੋਂ ਬਚਾਉਣ ਦੇ ਲਈ ਇਹ ਪਰਿਵਾਰਾਂ ਨੂੰ। ਵਾਹਿਗੁਰੂ ਤੁਹਾਡੀ ਕਮਾਈ 'ਚ ਬਰਕਤ ਪਾਵੇ, ਚੜ੍ਹਦੀ ਕਲਾ 'ਚ ਰੱਖੇ, ਇੱਦਾਂ ਹੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।